ਇਹ ਤਿੰਨ ਜਣੇ ਆਏ, ਉਹਨਾਂ ਨੇ ਇੱਕ ਨੇ ਪਿਸਟਲ ਵਿਖਾਇਆ, ਇਹਨੂੰ ਕਹਿੰਦੇ ਸਕੂਟਰੀ ਤੋਂ ਉਤਰ ਜਾ, ਹੁਣ ਤੇਰਾ ਕੋਈ ਕੰਮ ਨਹੀਂ।
ਜਾਣੇ ਆਏ ਆ ਪਲੈਟੀਨਾ ਮੋਟਰਸਾਈਕਲ ਤੇ ਤੇ ਮੈਨੂੰ ਰਿਵਾਲਵਰ ਦਿਖਾਇਆ ਤੇ ਸਕੂਟਰੀ ਖੋਹ ਕੇ ਲੈ ਗਏ।
ਤੇ ਵਾਰਦਾਤਾਂ ਸਾਡੇ ਫਾਟਕ ਦੇ ਲਾਗੇ ਹੁੰਦੀਆਂ ਰਹਿੰਦੀਆਂ ਤੇ ਪੁਲਿਸ ਵੀ ਇੱਥੇ ਦੂਜੇ ਤੀਜੇ ਦਿਨ ਆਣ ਕੇ ਖਲੋਤੀ। ਮੇਰਾ ਨਾਮ ਪ੍ਰਕਾਸ਼ ਹੈ ਜੀ।
ਪ੍ਰਕਾਸ਼ ਜੀ, ਕੀ ਕਰਦੇ ਹੋ ਤੁਸੀਂ ਔਰ ਕੀ ਹੋਇਆ ਅੱਜ?
ਬੇਟਾ ਜੀ ਮੇਰਾ ਇੱਥੇ ਲਾਗੇ ਨਾ, ਸਾਡੇ ਘਰ ਦੇ ਲਾਗੇ ਹੀ ਦੁੱਧ ਦੀ ਡੇਅਰੀ ਹੈ, ਠੀਕ ਹੈ। ਉਹ ਇੱਥੋਂ ਜਸਟ ਨਿਕਲ ਕੇ ਤੇ ਦੁੱਧ ਵਾਲਿਆਂ ਦੇ ਘਰ ਦੇ ਲਾਗੇ ਗਿਆ, ਉੱਥੇ ਨਾਲ ਇੱਕ ਕਰਿਆਨੇ ਦੀ ਸ਼ਾਪ ਆ, ਬ੍ਰੈਡ ਲੈਣ ਗਿਆ ਤੇ ਨਾਲੇ ਦੁੱਧ ਵੀ ਲੈਣ ਜਾਂਦਾ, ਉੱਥੋਂ ਡੇਲੀ ਜਾਂਦਾ। ਤੇ ਬਿਲਕੁਲ ਇੱਕ ਕਿੱਲਾ ਹਟਵਾਂ ਸਾਡਾ ਘਰ ਆ ਉੱਥੋਂ। ਬਸ ਇਹ ਨਿਕਲਿਆ ਸਕੂਟਰੀ ਲੈ ਕੇ, ਤਿੰਨ ਮੁੰਡੇ ਆਏ ਆ, ਜੋ ਇਹਨੇ ਦੱਸਿਆ ਕਿ ਤਿੰਨ ਜਣੇ ਆਏ, ਉਹਨਾਂ ਨੇ ਇੱਕ ਨੇ ਪਿਸਟਲ ਵਿਖਾਇਆ, ਇਹਨੂੰ ਕਹਿੰਦੇ ਸਕੂਟਰੀ ਤੋਂ ਉਤਰ ਜਾ, ਹੁਣ ਤੇਰਾ ਕੋਈ ਕੰਮ ਨਹੀਂ। ਤੇ ਬਸ ਜੀ ਇਹ ਉਤਰ ਗਿਆ, ਇਹਨੇ ਸਕੂਟਰੀ ਦੇਤੀ ਹੈ, ਘਰ ਆ ਗਿਆ ਨਾਲ ਹੀ ਉਸੇ ਵੇਲੇ। 1 ਮਿੰਟ ਦੀ ਦੂਰੀ ਤੇ ਸਾਡਾ ਘਰ ਆ ਜਿੱਥੋਂ ਖੋਹੀ ਹੈ।
ਕੀ ਲੱਗਦਾ ਕਿ ਕੌਣ ਹੋ ਸਕਦਾ ਜਾਂ ਇਲਾਕੇ 'ਚ ਪਹਿਲਾਂ ਵੀ ਇਹੋ ਜਿਹਾ ਮਾਹੌਲ ਹੈ?
ਹਾਂਜੀ, ਫਿਲਹਾਲ ਤੇ ਵਾਰਦਾਤਾਂ ਸਾਡੇ ਫਾਟਕ ਦੇ ਲਾਗੇ ਹੁੰਦੀਆਂ ਰਹਿੰਦੀਆਂ ਤੇ ਪੁਲਿਸ ਵੀ ਇੱਥੇ ਦੂਜੇ ਤੀਜੇ ਦਿਨ ਆਣ ਕੇ ਖਲੋਤੀ ਹੈ ਰਾਤ ਨੂੰ ਵੀ ਵਾਰਦਾਤ ਨਾ ਆਏ, ਪਰ ਹੁਣ ਫਿਰ ਵੀ ਵਾਰਦਾਤਾਂ ਜਿਹੜੀਆਂ ਕੰਟੀਨਿਊ ਹੋ ਰਹੀਆਂ ਨੇ।
ਬੱਚੇ ਦੇ ਕੀ ਹਾਲਾਤ ਨੇ, ਸਹਿਮਿਆਂ ਦਾ ਵਾ ਜਾਂ?
ਹਾਂ, ਬੱਚਾ ਵੇਖੋ ਜੀ ਡਰ ਤੇ ਜਾਂਦਾ ਹੀ ਹੈ, ਬੱਚਾ ਤੇ ਛੋਟਾ ਹੀ ਹੈ ਜੀ।
ਪੁਲਿਸ ਕੰਪਲੇਂਟ ਕਰ?
ਹਾਂਜੀ, ਪੁਲਿਸ ਕੰਪਲੇਂਟ ਪੁਲਿਸ ਵਾਲਿਆਂ ਨੂੰ ਕਰਤੀ ਇਨਫੋਰਮੇਸ਼ਨ ਜੀ, ਜਾ ਰਹੇ ਹਾਂ ਉੱਥੇ ਥਾਣੇ ਜਾ ਰਹੇ ਹਾਂ, ਬਾਕੀ ਗੱਲ ਕਰਦੇ ਹਾਂ ਉਹਨਾਂ ਨਾਲ ਜਾ ਕੇ।
ਅੰਤਰਪ੍ਰੀਤ ਸਿੰਘ।
ਅੰਤਰਪ੍ਰੀਤ, ਕਿੱਥੇ ਰਹਿੰਦੇ ਹੋ ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ 8th ਚ ਪੜ੍ਹਦਾ, ਸਾਗਰਪੁਰ ਤੇ ਰਹਿੰਦੇ ਆਪਾਂ।
ਕੀ ਹੋਇਆ?
ਕੀ ਹੋਇਆ ਕਿ ਮੈਂ ਜਾਣ ਡਿਆ ਸੀ ਦੁਕਾਨ ਤੇ ਤੇ ਘਰ ਵਾਪਸ ਆਉਣ ਡਿਆ ਸੀ ਤੇ ਉੱਥੋਂ ਤਿੰਨ ਜਾਣੇ ਆਏ ਆ ਪਲੈਟੀਨਾ ਮੋਟਰਸਾਈਕਲ ਤੇ ਤੇ ਮੈਨੂੰ ਰਿਵਾਲਵਰ ਦਿਖਾਇਆ ਤੇ ਸਕੂਟਰੀ ਖੋਹ ਕੇ ਲੈ ਗਏ।
ਹਾਂ, ਤੁਸੀਂ ਕਿੱਥੇ ਗਏ ਸੀ ਤੇ ਕੀ ਕਰਨ ਗਏ ਸੀ?
ਹਾਂਜੀ। ਮੈਂ ਆਪਣਾ ਸਮਾਨ ਲੈਣ ਗਿਆ ਸੀ, ਬ੍ਰੈਡ ਲੈਣ ਗਿਆ ਸੀ।
ਹਾਂ, ਕੀ ਕਿਹਾ ਉਹਨਾਂ ਨੇ?
ਹਾਂਜੀ। ਉਹਨਾਂ ਨੇ ਕਿਹਾ ਕਿ ਉੱਤਰ ਜਾ ਹੁਣ ਤੂੰ।
ਅੱਛਾ, ਮੂੰਹ ਬੰਨੇ ਦੇ ਸੀ ਤਿੰਨਾਂ ਨੇ, ਮੋਨੇ ਸੀ ਕਿ ਸਰਦਾਰ ਸੀ?
ਹਾਂਜੀ। ਨਹੀਂ ਨਹੀਂ, ਮੁੰਨੇ।
ਅੱਛਾ, ਤਿੰਨੇ ਹੀ?
ਹਾਂਜੀ।
ਹੱਥ 'ਚ ਹੋਰ ਕੀ ਕੀ ਹੈਗਾ ਸੀ ਉਹਨਾਂ ਦੇ?
ਪਿਸਟਲ ਹੀ, ਹੋਰ ਕੁਝ ਨਹੀਂ ਹੈਗਾ।
ਉਹਨਾਂ ਦਾ ਕੋਈ ਮੋਟਰਸਾਈਕਲ ਦਾ ਨੰਬਰ ਨੋਟ ਕੀਤਾ?
ਹਾਂਜੀ, ਕੀਤਾ।
ਕੀ ਨੰਬਰ?
PB06HF6848।
ਕਿੰਨੀ ਕੁ ਤੇਜ਼ ਹੈ, ਕਿੰਨੀ ਕੁ ਤੇਜ਼ ਗਏ?
ਆਏ ਤੇ ਮੇਰੇ ਵੱਲ ਥੋੜੀ ਸਪੀਡ 'ਚ ਹੀ ਤੇ ਪਰ ਗਏ ਬੜੀ ਸਪੀਡ 'ਚ।
ਹਾਂ, ਕੀ ਲੱਗਾ ਉਦੋਂ ਜਦੋਂ ਤੁਹਾਨੂੰ ਉਹਨਾਂ ਨੇ ਖਿਲਾਰਿਆ? ਕਿਉਂ ਖਿਲਾਰਿਆ, ਕਿੱਦਾਂ ਖਿਲਾਰਿਆ, ਕੁਛ ਸਮਝ ਆਈ ਤੁਹਾਨੂੰ?
ਹਾਂਜੀ, ਉਹਨਾਂ ਨੇ ਬਸ ਖਿਲਾਰਿਆ, ਉਹ ਅੱਗੇ ਮੋਟਰਸਾਈਕਲ ਲਾ ਲਿਆ ਇਸ ਤਰ੍ਹਾਂ ਕਰਕੇ ਤੇ ਫੇਰ ਆਂਦੇ ਉੱਤਰ ਹੁਣ ਤੂੰ।
ਹਾਂ, ਕਿਹਦੇ ਕੋਲ ਹਥਿਆਰ ਹੈਗਾ ਸੀ, ਕਿਸੇ ਕੋਲ ਨਹੀਂ?
ਹਾਂਜੀ। ਹੈਗਾ ਹੀ।
ਕਿੰਨੇ ਜਣੇ ਕੋਲ?
ਇੱਕੋ।
ਉਹ ਐਕਟਿਵਾ ਖੋਹ ਕੇ ਲੈ ਗਏ, ਫਿਰ ਤੁਸੀਂ ਕੀ ਕੀਤਾ?
ਹਾਂਜੀ। ਫਿਰ ਮੈਂ ਘਰ ਆ ਗਿਆ।
ਹਾਂ,
ਹਾਂਜੀ, ਫਿਰ ਮੈਂ ਦੱਸਿਆ ਮੰਮਾ ਨੂੰ ਤੇ ਫਿਰ ਮੰਮਾ ਨੇ ਪਾਪਾ ਨੂੰ ਦੱਸਿਆ।
ਭਾਜੀ, ਇੱਕ ਬੱਚੇ ਕੋਲ ਸਕੂਟਰੀ ਖੋਹੀ ਗਈ, ਤੁਸੀਂ ਮੌਕੇ ਤੇ ਗਏ, ਕੀ ਵੇਖ ਕੇ ਆਏ ਤੇ ਕੀ ਕਾਰਵਾਈ ਕੀਤੀ ਜਾ ਰਹੀ?
ਸਾਨੂੰ ਪਤਾ ਲੱਗਾ ਸਾਗਰਪੁਰ ਅਗਲੇ ਪਾਸੇ ਮੋੜ ਤੇ ਨਾ ਫਾਟਕ ਲੱਗੇ ਮੋਪੜ ਖੋਹੀ ਆ, ਤਿੰਨ ਅਣਪਛਾਤੇ ਨੌਜਵਾਨ ਆ। ਅਸੀਂ ਮੌਕਾ ਵੇਖ ਆਏ ਆ, ਬਸ ਉਹ ਬੰਦਿਆਂ ਦੀ ਤਲਾਸ਼ ਕਰਨ ਲੱਗੇ ਆ, ਹੋ ਸਕੇ ਸ਼ਾਮਾਂ ਤੱਕ ਕਵਰ ਕਰ ਲਾਂਗੇ।
ਕੀ ਦੱਸਿਆ ਬੱਚੇ ਨੇ ਵੀ ਉਹਨਾਂ ਕੋਲ ਹਥਿਆਰ ਵੀ ਸੀ?
ਨਹੀਂ, ਹਥਿਆਰ ਤੇ ਵੱਲੋਂ ਤੇ ਨਹੀਂ ਦੱਸਿਆ ਕੋਈ, ਕੋਈ ਲੈਟਰ ਲੂਟਰ ਹੁੰਦਾ ਉਹ ਜਗਾਉਣ ਵਾਲਾ, ਉਹ ਫੜਿਆ ਇੱਕ ਹੱਥ 'ਚ, ਹੋਰ ਨਹੀਂ ਕੋਈ ਚੀਜ਼ ਹੈਗੀ ਉਹਦੇ ਕੋਲ।
ਮਤਲਬ ਹੈ ਪਿਸਟਲ ਸੀਗਾ, ਹੁਣ ਲੈਟਰ ਆ ਕਿ ਪਿਸਟਲ ਹੈ, ਉਹ ਦੱਸਣਗੇ ਨਾ ਆਪ ਹੀ।
ਤਿੰਨ ਜਣੇ।
ਇਹ ਬੱਚੇ ਹੀ ਦੱਸਿਆ ਬਾਅਦ ਚ ਵੀ ਲੈਟਰ ਸੀ ਉਹਦੇ ਕੋਲ।
ਨਹੀਂ, ਬੱਚੇ ਨੇ ਨਹੀਂ ਦੱਸਿਆ, ਬੱਚਾ ਕਹਿੰਦਾ ਪਿਸਟਲ ਹੈ।
ਤੇ ਬਾਕੀ ਵੇਖ ਲੈਂਦੇ ਕਲੀਅਰ ਕਰਕੇ ਜੋ ਵੀ ਤਫਤੀਸ਼ ਹੁੰਦਾ।
ਹਾਂ,
ਜੇ ਕੋਈ ਉੱਥੇ ਹੋਰ ਗੱਲਬਾਤ ਆ, ਉਧਰ ਵੀ ਨਾ ਆਪਣੀ ਅਸੀਂ ਚਾਰਾਗਿਰੀ ਕੀਤੀ ਹੈ, ਹਾਵੀ ਕੰਮ ਜਿਹੜਾ ਅਸੀਂ ਕਰ ਦਿੰਦੇ ਹਾਂ।
ਤੇ ਮੈਂ ਵਾਪਸ ਜਾਈਏ।
ਅਸੀਂ ਹੁਣ ਤੁਹਾਡੀ ਨਾ ਦਰਖਾਸਤ ਲੈ ਲਈ, ਤੁਸੀਂ ਕਾਕੇ ਠੀਕ ਹੈ।
ਆ ਦਰਖਾਸਤ ਹੀ ਲੈ ਲਓ, ਕੋਈ ਗੱਲ ਨਹੀਂ, ਤੇ ਕਰ ਦੋ ਉਹਦੀ ਕਾਰਵਾਈ ਮੁੜ ਕੇ।
ਹੁਣ ਕਾਕੇ ਜਦੋਂ ਤੂੰ ਜਿਹੜਾ ਤੁਹਾਡਾ ਘਰ ਉਹ ਜਾਣਾ ਤਾਂ ਵਾ, ਜੇ ਤੁਸੀਂ ਉੱਥੇ ਮਾੜਾ ਮੋਟਾ ਕਿਸੇ ਨੂੰ ਪੁੱਛ ਕੇ ਕਰ ਆਏ ਹੋ ਨਾ, ਫਿਰ ਉਹਨਾਂ ਜਾਣਾ ਹੀ ਜਾਣਾ ਜੀ।
ਕਿੱਥੇ?
101% ਉਹਨਾਂ ਨਿਕਲਣਾ ਜੀ। ਫਿਰ ਜੇ ਅਸੀਂ ਹਿੱਲ ਜੁਲ ਕੋਈ ਨਾ
ਉਹ ਤਾਂ ਵੱਜ ਵੀ ਗਏ ਗੱਡੀ 'ਚ, ਉਹ ਤੇ ਅਸੀਂ ਬੈਠੇ ਆ ਨਾ, ਉਹ ਤੇ ਵੱਜਦੇ ਫਿਰਦੇ ਕੰਧਾਂ 'ਚ।
ਪੁੱਛੀ ਉਹਨਾਂ ਨੇ।
ਤੁਸੀਂ ਉਹਨਾਂ ਦੇ ਘਰ ਗਏ ਸੀ ਹੁਣ?
ਕਿਤੇ ਨਹੀਂ ਗਏ ਜੀ, ਕਿਤੇ ਨਹੀਂ ਗਏ। ਅਸੀਂ ਤਾਂ ਘਰ ਵੀ ਨਹੀਂ, ਘਰ ਜਾ ਕੇ ਥੋੜੀ ਪਤਾ ਲੱਗਣਾ ਇਹ ਬੰਦਾ ਕਿਹੜਾ ਵਾ।
ਕਿਤੇ ਨਹੀਂ ਗਏ, ਇੱਥੇ ਆਏ ਸਿੱਧੇ ਹੀ।
ਘਰ ਅਸੀਂ ਲੰਮੇ ਟਾਈਮ ਅੱਧੇ ਘੰਟੇ ਚ ਕਵਰ ਕਰਦੇ ਹਾਂ।
ਇਹ ਲਿਖ ਕੰਪਲੀਟ ਲਿਖ ਲਓ।
ਲੈਣਾ ਪਾਰ ਕਰ ਗਿਆ, ਲੈਣਾ ਪਾਰ ਕਰਕੇ ਤੂੰ ਮੁੜ ਕੇ ਪੁਲਿਸ ਦਾ ਰੋਡ ਨੂੰ ਮੁੜ ਗਿਆ,
ਬਸ ਨਾ ਦੁੱਧ ਵਾਲਿਆਂ ਦਾ ਘਰ ਵਾ। ਨਹੀਂ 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 ਜੀ, ਨਹੀਂ। ਉਹ ਛੱਡੋ ਜੀ, ਇਹ ਮੁੰਡਾ ਗਿਆ ਸਾਗਰਪੁਰ ਨੂੰ, ਜਿਹੜਾ ਲਾਗੇ ਘਰ ਹੈ ਨਾ ਚਿੱਟਾ, ਵਿਰਕਾਂ ਵੱਲ ਨੂੰ ਨਹੀਂ, ਸਾਗਰਪੁਰ
ਨੇ ਸਾਹਮਣੇ ਗਿਆ ਕੋਈ।
ਪਿੰਡ ਵੱਲ ਨੂੰ ਆਇਆ।
ਪਿੰਡ ਵੱਲ ਨੂੰ ਗਿਆ।
ਅੱਛਾ
ਉੱਥੇ ਦੁੱਧ ਲੈਂਦਾ ਸੀ ਬਕਾਇਦਾ, ਦੁੱਧ ਉੱਥੋਂ ਪੱਕਾ ਲੱਗਾ ਆਪਣਾ, ਠੀਕ ਹੈ, ਫੌਜੀ ਦੇ ਘਰੋਂ ਉਧਰ ਨੂੰ ਗਿਆ ਵਾ।
ਅੱਛਾ, ਠੀਕ ਹੈ। ਅੱਛਾ,
ਉੱਥੇ ਤੱਕ ਗਿਆ, ਬਿਲਕੁਲ ਸੜਕ ਦੇ ਉੱਤੇ ਚੜ੍ਹਦੇ, ਸੜਕ ਤੇ ਚੜ੍ਹਦੇ
ਸੜਕ ਤੇ ਚੜਿਆ ਜੇ ਤੇ ਤੇਰੇ ਜਦੋਂ ਤੂੰ ਪਿੰਡ ਐਨੂੰ ਮੁੜਿਆ ਪਿੰਡ ਵੱਲ ਨੂੰ, ਤੇਰੇ ਮਗਰੋਂ ਮਗਰੋਂ ਹੀ ਹੋਏ ਨਾ, ਤੇਰੇ ਮਗਰੋਂ ਆਏ, ਤੈਨੂੰ ਖਿਲਾ ਰਿਹਾ ਵਾ, ਠੀਕ ਹੈ।
ਫਾਟਕ ਵੱਲ ਹੋਏ। ਹਾਂ, ਮਗਰੋਂ ਆਏ ਫਾਟਕ ਵੱਲ।
ਤੇ ਕੋਈ ਸਕੂਟਰੀ ਕੋਈ ਆ ਤੇ ਪਰ ਦੋਵੇਂ ਸਕੂਟਰੀ ਲੈ ਕੇ ਆਏ ਐਨੂੰ ਹੀ ਆ ਪਿੰਡ ਵੱਲ ਨੂੰ,
ਮਗਰ ਨੂੰ ਚਲ ਗਏ ਫੇਰ।
ਹਾਂਜੀ।
ਉਹਨਾਂ ਨੂੰ ਆਏ ਆ,
ਫਾਟਕ ਵੱਲ ਨੂੰ ਗਏ, ਜਿੱਧਰੋਂ ਆਏ ਉਧਰ ਨੂੰ ਵਾਪਸ ਗਏ ਬੈਕ।
ਫਿਰ ਬੈਕ ਖੜੀ ਉਹਨਾਂ।
ਵਾਪਸ ਚਲ ਗਏ ਆ।